ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਅਰਦਾਸ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਕੀ ਅਰਦਾਸ। ਏਕ ਓੰਕਾਰ ਸਤਿਗੁਰ ਪ੍ਰਸਾਦ। ਓਮ ਨਮੋ ਸਤਿ ਕਰਤਾਰ। ਆਦਿ ਸ਼ਕਤ ਅਲਖ ਪੁਰਖ ਸ਼ਿਵ ਸ਼ਬਦ ਸਾਖੀ, ਬਾਣੀ ਬ੍ਰਹਮ ਵੇਦ ਭਾਖੀ, ਉਸਤਤ ਪੁਰਖ ਅਕਾਲ। ਜਗਤ ਮੈਂ ਜੋਤ ਜੋਤ ਮੈਂ ਜਾਤ, ਸਭ ਬ੍ਰਹਮਾ ਤੇ ਉਤਪਾਤ। ਬ੍ਰਹਮਾ ਤੇ ਵਿਸ਼ਨੂੰ ਭਏ ਵੇਦ ਹੋਏ ਪ੍ਰਕਾਸ਼। ਵਿਸ਼ਵਕਰਮਾ ਜੀ ਕੇ ਧਿਆਨ ਕਾਮ ਬਨੇ ਹੈ ਬੈਕੁੰਠ ਧਾਮ। ਰਾਤ ਕੇ ਆਰਾਮ ਕੋ ਸ਼ਿਵਾ ਕੇ ਸ਼ਿਵਾਲੇ, ਦੁਰਗਾ ਕੇ ਦਿਵਾਲੇ, ਬਨਾਏ ਹੈ ਭਵਨ ਵਿਸ਼ਰਾਮ ਕੋ। ਵਿਸ਼ਵਕਰਮਾ ਜੀ ਕੇ ਕਾਮ ਬਨੇ ਹੈ ਬੈਕੁੰਠ ਧਾਮ। ਰਾਤ ਕੇ ਆਰਾਮ ਕੋ ਸ਼ਿਵਾ ਕੇ ਸ਼ਿਵਾਲੇ, ਦੁਰਗਾ ਕੇ ਦਿਵਾਲੇ, ਬਣਾ ਦਿਏ ਭਵਨ ਵਿਸ਼ਰਾਮ ਕੋ। ਧੰਨ ਧੰਨ ਬਾਬਾ ਵਿਸ਼ਵਕਰਮਾ ਆਪ ਬੜੇ ਉਸਤਾਦ ਹੈ। ਆਸਨ ਵਾਸਨ ਪਉਏ ਸਿੰਘਾਸਨ, ਬਣਾਈ ਹੈ ਲੰਕਾ ਸ਼ਿਵਾ ਕੇ ਵਿਸ਼ਰਾਮ ਕੋ। ਧੰਨ ਧੰਨ ਬਾਬਾ ਵਿਸ਼ਵਕਰਮਾ ਆਪ ਬੜੇ ਉਸਤਾਦ ਹੈ। ਵਿਸ਼ਵਕਰਮਾ ਕੇ ਲੜਕੇ ਆਏ ਸੰਦ ਫੜ ਕੇ, ਹੀਏ ਸੀਸ ਧਰ ਕੇ, ਚਰਨੀ ਲੱਗੇ ਹਰ ਕੇ। ਰਾਮ ਨਾਮ ਤਬ ਕਰਤ ਸਹਾਈ, ਬਾਂਧੋ ਸੂਤ ਸਮੁੰਦਰ ਖਾਈ। ਨਲ ਰਾਜਾ ਵਿਸ਼ਵਕਰਮਾ ਪੂਤਾ, ਪੱਥਰ ਤਰੇ ਤੁਮਾਰੇ ਸੂਤਾ। ਜਬ ਤੁਮ ਸੈਲ ਸਮੁੰਦਰ ਬਾਂਧਾ, ਤਬ ਨਹੀਂ ਅੰਤ ਤੁਮਾਰਾ ਲਾਦਾ। ਚਾਰੇ ਬੈਨਾ ਚਾਰੇ ਪਾਉ, ਤੀਸ ਬਜ਼ੂ ਤੀਸ ਤਿਹਾਉ, ਆਠ ਅਧ ਪਾਈਆ ਵੀਸ ਵਿਸਵੇ ਕਰੇ, ਗਜ ਕੋ ਕਰੇ ਪ੍ਰਣਾਮ। ਨੌ ਗਿਰਾਂ ਬਾਰਾਂ ਰਾਸ, ਪੰਦਰਾਂ ਤਿੱਥਾਂ ਧਰਿਓ ਕੰਡਾਸ। ਰਾਖੋ ਗੁਣੀਆਂ ਬਾਂਧੋ ਸੂਤ, ਨਲ ਰਾਜਾ ਵਿਸ਼ਵਕਰਮਾ ਕੇ ਪੂਤ। ਸ਼ਿਲਪਕਾਰ ਸੂਤਰਕਾਰ ਸਭੀ ਧਰੇ ਤੇਰੋ ਤੇਰੇ ਹੀ ਧਿਆਨ ਹੈ। ਪਹਿਲੇ ਬਣੀ ਅਹਿਰਨ ਲੋਹੇ ਕੀ ਵੈਰਨ, ਰਚੀ ਤਰ ਧਰਨ ਰਚੀ ਤਰ ਧਿਆਨ ਹੈ। ਸੰਨੀ ਹਥੌੜਾ ਔਰ ਖਲੋਂ ਕਾ ਜੋੜਾ, ਸਭ ਕਾਮ ਕੋ ਨਿਛੋੜਾ, ਸਭ ਸ਼ਿਲਪ ਸਮਾਨ ਹੈ। ਬਰਤਨ ਕੋ ਹਥੌੜੀ ਟੰਗੀ, ਇੰਟੋਂ ਕੋ ਦੇਸੀ ਕਾਂਡੀ, ਕਲਮ ਗਜ਼ ਕਾਨੀ ਥਾਪੀ ਨਹਿਲਾ ਨਿਸ਼ਾਨ ਹੈ। ਤੇਸਾ ਔਰ ਆਰੀ ਤੇ ਸਥਰਾ ਪ੍ਰਕਾਰ ਸੂਤ, ਖੀਸ ਔਰ ਖੁਰਾਦਣਾ ਬਰਮਾ ਗੁਮਾਨ ਹੈ। ਵਿਸ਼ਵਕਰਮਾ ਆਏ ਸੰਦ ਬਣਾਏ, ਦੀਪ ਮਾਲਾ ਕੋ ਰਾਜ ਬਿਠਾਏ, ਭਾਈ ਦੂਜ ਕੋ ਤਿਲਕ ਲਗਾਏ, ਤਾਂ ਕਾਰਜ ਮੇਲਾਏ। ਬੰਗਲਾ ਮਹਿਲ ਗੁੰਬਦ ਪਿੰਜਰਾ ਝਰੋਖਾ ਮੰਡਲ ਥੰਮ ਤੋਂ ਮਹਿਰਾਬ ਹੈ। ਆਸੀ ਨਿਕਾਸੀ ਸਾਰੀ ਚਿੱਤਰਕਾਰੀ, ਉਹ ਸਾਰੀ ਸਾਰੀ ਤੇਰੀਆਂ ਕਲਾਂ ਦੇ ਉਸਤਾਦ ਹੈ। ਤੇਰੀਆਂ ਕਲਾਂ ਦੇ ਜੋਰ ਕਈ ਜੁਗਤੀਆਂ ਨੇ ਹੋਰ ਕਾਰਖਾਨੇ ਦੀਏ ਤੋਰ, ਜੋ ਜਗਤ ਮੈਂ ਆਬਾਦ ਹੈ। ਪ੍ਰਿਥਵੀ ਕੀ ਪਤ ਤੁਮ ਆਪ ਹੀ ਦਿਆਲ ਭਏ। ਧੰਨ ਧੰਨ ਬਾਬਾ ਵਿਸ਼ਵਕਰਮਾ, ਤੇਰੇ ਕੀਏ ਉਸਤਾਦ ਹੈ, ਤੇਰੇ ਕੌਣ ਕੌਣ ਅਗਵਾਨ ਹੈ। ਕਪਾਸ ਦਾ ਬਲੋਰੂ ਕੀਆ ਕੰਮ ਤੋਰੂ, ਬਣਾ ਦਿਆ ਚਰਖਾ ਚੱਲੇ ਕੰਮ ਘਰ ਕਾ। ਗਾਡੀ ਕੀ ਜੋੜੀ ਚੱਲੇ ਬੈਲ ਤੋਰੀ, ਕਿਸਾਨ ਕੀ ਗਾਡੀ ਬਣਾ ਦੀ ਕਮਾਦੀ, ਕਮਾਦੀ ਕਾ ਖੇਲਣਾ ਬਣਾ ਦਿਆ ਬੇਲਣਾ। ਕੜਾਹਾ ਗੁੜ ਕਾੜੇ ਹੈ, ਤੇਲ ਪੀੜਨੇ ਕੋ ਕੋਲੂ ਲਵਾ ਦਿਆ ਖੂਹਾ, ਖੂਹੇ ਪਰ ਹਰੀ ਹਰ ਠਾਟ ਠਟਕਾਰ ਹੈ। ਅਨੇਕਾਂ ਪ੍ਰਵੀਨਾ ਬਹੁ ਪੀਸ ਹੈ ਚਬੀਨਾ, ਚੱਕੀ ਔਰ ਘਰਾਟ ਰਚੇ ਸਭ ਲੋਕਨ ਸਬਾਦ ਹੈ। ਪ੍ਰਿਥਵੀ ਕੀ ਪਤ ਤੁਮ ਆਪ ਹੀ ਦਿਆਲ ਭਏ। ਧੰਨ ਧੰਨ ਬਾਬਾ ਵਿਸ਼ਵਕਰਮਾ, ਆਪ ਬੜੇ ਉਸਤਾਦ ਹੈ। ਉਸਤਤ ਵਿਸ਼ਵਕਰਮਾ ਜੀ ਕੀ ਉਸਤਤ ਪੁਰਖ ਅਕਾਲ। ਰਾਮ ਨਾਮ ਕਾ ਸਿਮਰਨ ਜਪ ਲੈ ਜੋ ਪ੍ਰਿਥਵੀ ਪਤ ਦਇਆਲ। ਉਸਤਤ ਵਿਸ਼ਵਕਰਮਾ ਜੀ ਕੀ ਉਸਤਤ ਪੁਰਖ ਅਕਾਲ। ਰਾਮ ਨਾਮ ਕਾ ਸਿਮਰਨ ਜਪ ਲੈ ਜੋ ਪ੍ਰਿਥਵੀ ਪਤ ਦਇਆਲ। ਤੀਨੇ ਤਾਪ ਨਿਵਾਰਨ ਹਾਰਾ ਦੁਖਾਂਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ ਜਾਂ ਕੀ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀਆਂ ਪਵਿੱਤਰ ਕਮਾਈਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਤਿਨਾਂ ਦੀਆਂ ਪਵਿੱਤਰ ਕਮਾਈਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਖਸ਼ੋ ਜੀ ਗੁਰ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪ ਜੀ ਨੇ ਆਪਣੇ ਗੁਰਸਿੱਖਾਂ ਦਾ ਮਨ ਨੀਵਾਂ ਕਰਨਾ ਜੀ, ਮੱਤ ਉੱਚੀ ਕਰਨੀ, ਮੱਤ ਪੱਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ। ਕਿਰਪਾ ਕਰਨੀ ਪਿਤਾ ਜੀਓ, ਦੋਇ ਕਰ ਜੋਰ ਕਰੂੰ ਅਰਦਾਸ, ਤੁਧ ਪਾਵੇ ਤਾਂ ਆਣਹਿ ਰਾਸ, ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ। ਸ਼ਲੋਕ ਮਹੱਲਾ ਦੂਜਾ। ਆਪੇ ਜਾਣਹਿ ਕਰੇ ਆਪ, ਆਪੇ ਆਣਹਿ ਰਾਸ। ਤਿਸਹਿ ਅੱਗੈ ਨਾਨਕਾ ਖਲੈ ਕੀਚੈ ਅਰਦਾਸ। ਜਹਾਨ ਦੇ ਦੋ ਬਾਲੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਅੰਤਰਯਾਮੀ ਪਰਿਪੂਰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰਨੀ ਪਿਤਾ ਜੀਓ। ਆਪ ਜੀ ਦੇ ਪਵਿੱਤਰ ਮੁਖ ਵਾਕਾਂ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀਓ, ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਪਿਤਾ ਜੀਓ, ਆਪ ਜੀ ਦੇ ਪਵਿੱਤਰ ਦਿਨ ਬਿਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਸੇਵਕ ਸ਼ਰਧਾਲੂ ਸਮੂਹ al Nasiria ਮਨਾਜ਼ਰ ਗਰੁੱਪ ਕੰਪਨੀ ਦੇ ਸੇਵਾਦਾਰਾਂ ਵੱਲੋਂ, ਆਪ ਜੀ ਦੇ ਬੱਚਿਆਂ ਵੱਲੋਂ ਆਪ ਜੀ ਦਾ ਦਿਨ ਪੁਰਬ ਮਨਾਉਂਦਿਆਂ ਹੋਇਆਂ ਕੱਲ ਰੋਜ਼ ਦੀਵਾਲੀ ਦੀ ਰਾਤ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਬਖਸ਼ੇ ਔਜ਼ਾਰ ਪਿਤਾ ਜੀ ਉਹ ਰਾਜ ਤੇ ਬਿਠਾਏ ਗਏ ਹਨ। ਸਨ ਕਿਰਪਾ ਕਰਨੀ ਪਿਤਾ ਜੀ, ਉਹ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਤੋਂ ਖਿਮਾ ਬਖਸ਼ਣੀ, ਮਿਹਰ ਕਰਨੀ, ਬਖਸ਼ਿਸ਼ ਕਰਨੀ। ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਨੂੰ ਵੇਲੇ ਆਪ ਜੀ ਦੀ ਪਵਿੱਤਰ ਮਿਹਰ ਬਖਸ਼ਿਸ਼ ਸਦਕਾ ਪਵਿੱਤਰ ਜਪਜੀ ਸਾਹਿਬ, ਗੌੜੀ ਸੁਖਮਨੀ ਮਹੱਲਾ ਪੰਜਵਾਂ ਤੇ ਆਨੰਦ ਸਾਹਿਬ ਜੀ ਦੇ ਪਾਠ ਕੀਤੇ ਗਏ ਹਨ। ਅੱਖਰ ਬਾਤ ਘਟ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਤੋਂ ਖਿਮਾ ਬਖਸ਼ਣੀ, ਮਿਹਰ ਕਰਨੀ, ਬਖਸ਼ਿਸ਼ ਕਰਨੀ, ਅਗਾਂਹ ਵਾਸਤੇ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹੇ ਸੁਣਦੇ ਬਲ ਬਖਸ਼ਣੇ, ਬਾਣੀ ਪੜ੍ਹੀ ਸੁਣੀ ਦਾ ਪ੍ਰਭਾਵ ਹਿਰਦਿਆਂ ਤੇ ਵਸਾਉਣਾ, ਮਿਹਰ ਕਰਨੀ, ਬਖਸ਼ਿਸ਼ ਕਰਨੀ, ਕਿਰਪਾ ਕਰਨੀ ਪਿਤਾ ਜੀਓ। ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਆਪ ਜੀ ਦੇ ਸੇਵਾਦਾਰਾਂ ਵੱਲੋਂ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਕਰਦਿਆਂ ਹੋਇਆਂ ਆਪ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਪੰਚਾਮਈ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹਾਜ਼ਰ ਹੈ ਅਤੇ ਮਿੱਠੇ ਲੂਣੇ ਪ੍ਰਸ਼ਾਦ ਹਾਜ਼ਰ ਹਨ। ਡਰਾਈ ਫਰੂਟ ਸਮੂਹ ਸਮਗਰੀ, ਕੁੰਭ ਧੂਪ ਦੀਪ ਸਮੂਹ ਸਮਗਰੀ ਹਾਜ਼ਰ ਹੈ। ਕਿਰਪਾ ਕਰਨੀ ਪਿਤਾ ਜੀਓ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਤੋਂ ਖਿਮਾ ਕਰਨੀ। ਆਪ ਜੀ ਨੂੰ ਭੋਗ ਲੱਗੇ, ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕ ਸਾਲ ਸੋਚ ਪਵਿੱਤਰ, ਹੁਣ ਲਾਵੋ ਭੋਗ ਹਰਾ ਜੀਓ। ਪਿਤਾ ਜੀਓ, ਚਾਹ ਦੁੱਧ ਦੇ ਪ੍ਰਸ਼ਾਦ ਹਾਜ਼ਰ ਹਨ, ਆਪ ਜੀ ਨੂੰ ਭੋਗ ਲੱਗੇ। ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਦੇ ਰਸਨੀ ਲਾਇਕ ਹੋਵੇ, ਫਲ ਫਰੂਟ ਦੇ ਔਰ ਪ੍ਰਸ਼ਾਦ ਹਾਜ਼ਰ ਹਨ। ਕਿਰਪਾ ਕਰਨੀ ਪਿਤਾ ਜੀਓ, ਜਿਨ੍ਹਾਂ ਭੰਡਾਰਿਆਂ ਚੋਂ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਰਸਦ ਆਈਆਂ, ਸਭ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਚੂਰ ਕਰਨੇ, ਲੋਹ ਲੰਗਰ ਤਪਦੇ ਰੱਖਣੇ, ਦੇਸ ਪ੍ਰਦੇਸ ਮੇ ਪਰਿਵਾਰਾਂ ਦੇ ਸਿਰ ਤੇ, ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸੀ ਪਿਆਰ ਇਤਫਾਕ ਸਤਿਆ ਸੰਤੋਖ ਬਖਸ਼ਣਾ, ਦੇਹ ਰੋਗਤਾਵਾਂ ਤੰਦਰੁਸਤੀਆਂ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰਨੇ। ਕਿਰਪਾ ਕਰਨੀ ਪਿਤਾ ਜੀਓ, ਮਿਹਰ ਕਰਨੀ, ਬਖਸ਼ਿਸ਼ ਕਰਨੀ, ਸੇਵਾਦਾਰਾਂ ਦੀ ਸੇਵਾ ਕੀਤੀ ਥਾਂ ਲਾਉਣੀ, ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾਵਾਂ ਮਨਜ਼ੂਰ ਕਰਨੀਆਂ, ਕਦਮ ਕਦਮ ਚੱਲਿਆ ਲੇਖੇ ਲਾਉਣਾ। ਆਪ ਜੀ ਨੇ ਆਪਣੇ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਈ ਕੰਮ ਕਰਾਉਣੇ ਜੋ ਆਪ ਜੀ ਨੂੰ ਭਾਉਂਦੇ ਹੋਣ, ਸਾਈ ਕੰਮ ਨਾ ਕਰਾਉਣੇ ਜੋ ਆਪ ਜੀ ਨੂੰ ਨਾ ਭਾਉਂਦੇ ਹੋਣ। ਕੰਮਾਂ ਕਾਰਾਂ ਦੀਆਂ ਵਾਧਾਂ ਘਾਟਾਂ ਵਿੱਚ ਆਪ ਜੀ ਨੇ ਵਰਕਰਾਂ ਦੇ ਸਿਰ ਤੇ, ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਲਾ ਕਿਰਤਾਂ ਦੇ ਬਲ ਬਖਸ਼ਣੇ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਤੋਂ ਖਿਮਾ ਬਖਸ਼ਣੀ, ਮਿਹਰ ਕਰਨੀ, ਬਖਸ਼ਿਸ਼ ਕਰਨੀ। ਰਹਿੰਦੇ ਕਾਰਜਾਂ ਵਿੱਚ ਵੀ ਇਸੇ ਤਰ੍ਹਾਂ ਆਪਣੀ ਮਿਹਰ ਭਰਿਆ ਹੱਥ ਸੇਵਾਦਾਰਾਂ ਦੇ ਸਿਰ ਤੇ ਸੇਵਾ ਲੈ ਲੈਣੀ, ਮਿਹਰ ਕਰਨੀ, ਬਖਸ਼ਿਸ਼ ਕਰਨੀ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਤੋਂ ਖਿਮਾ। ਸਹੀ ਗੁਰਮੁਖ ਪਿਆਰੇ ਮਿਲਾਉਣੇ, ਜਿਨ੍ਹਾਂ ਮਿਲਿਆ ਕਰਕੇ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ ਜੀ, ਧੰਨ ਧੰਨ ਬਾਬਾ ਵਿਸ਼ਵਕਰਮਾ ਜੀਓ, ਆਪ ਜੀ ਦੇ ਪਵਿੱਤਰ ਨਾਮ ਦੀ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਕੀ ਜੈ। ਬੋਲੇ ਸੋ ਨਿਹਾਲ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਗਾਹ ਮਿਹਰ ਦੀ ਕਰਕੇ ਰੱਖੀ, ਸਦਾ ਝੋਲੀਆਂ ਭਰ ਕੇ ਰੱਖੀ। ਨਿਗਾਹ ਮਿਹਰ ਦੀ ਕਰਕੇ ਰੱਖੀ, ਸਦਾ ਝੋਲੀਆਂ ਭਰ ਕੇ ਰੱਖੀ। ਹਰ ਥਾਂ ਤੇ ਅਸੀਂ ਜਿੱਤਦੇ ਜਾਈਏ, ਹਰ ਥਾਂ ਤੇ ਅਸੀਂ ਜਿੱਤਦੇ ਜਾਈਏ, ਕਿਸੇ ਕੋਲੋਂ ਨਾ ਹਾਰੇ। ਬਾਬਾ ਵਿਸ਼ਵਕਰਮਾ ਜੀ, ਬਾਬਾ ਵਿਸ਼ਵਕਰਮਾ ਜੀ, ਪੂਜਣ ਲੋਕ ਜਗਤ ਦੇ ਸਾਰੇ। ਬਾਬਾ ਵਿਸ਼ਵਕਰਮਾ ਜੀ, ਤੈਨੂੰ ਪੂਜਣ ਲੋਕੀ ਸਾਰੇ। ਸਰਬਜੀਤ ਅੱਜ ਕਰੇ ਦੁਆਵਾਂ, ਸਭ ਤੇ ਕਰਦੇ ਠੰਡੀਆਂ ਛਾਵਾਂ। ਸਰਬਜੀਤ ਅੱਜ ਕਰੇ ਦੁਆਵਾਂ, ਸਭ ਤੇ ਕਰਦੇ ਠੰਡੀਆਂ ਛਾਵਾਂ। ਤੇਰੀ ਰਹਿਮਤ ਸਦਕਾ ਸਾਡੀ, ਤੇਰੀ ਰਹਿਮਤ ਸਦਕਾ ਸਾਡੀ, ਟੌਰ ਜਗਤ ਵਿੱਚ ਸਾਰੇ। ਬਾਬਾ ਵਿਸ਼ਵਕਰਮਾ ਜੀ, ਬਾਬਾ ਵਿਸ਼ਵਕਰਮਾ ਜੀ, ਪੂਜਣ ਲੋਕ ਜਗਤ ਦੇ ਸਾਰੇ। ਬਾਬਾ ਵਿਸ਼ਵਕਰਮਾ ਜੀ।